Hello friends, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਕੰਮ ਹੁਣ ਸਵੇਰ ਦੇ ਕਰ ਲਏ ਸੀ, 11 ਵਜੇ ਦਾ ਟਾਈਮ ਹੋ ਗਿਆ। ਤੇ ਮੈਂ ਜਾਣਾ ਅੱਜ ਸਾਡੇ ਇੱਥੇ ਗਲੀ 'ਚ ਹੀ ਨਾ ਵਿਆਹ ਆਇਆ ਕਿਸੇ ਦੇ, ਤੇ ਅਖੰਡ ਪਾਠ ਦਾ ਆਰੰਭ ਕੀਤਾ ਹੋਇਆ ਤੇ ਗੁਰਦੁਆਰਾ ਸਾਹਿਬ ਸਾਚਾ ਧੰਨ ਉਹਨਾਂ ਨੇ ਪ੍ਰੋਗਰਾਮ ਹੈਗਾ। ਤੇ ਮੈਂ ਹੁਣ ਉੱਥੇ ਚੱਲੀ। ਮੰਮੀ ਕਹਿੰਦੇ ਤੂੰ ਜਾ ਆ। ਤੇ ਮੰਮੀ ਥੋੜ੍ਹੇ ਠੀਕ ਨਹੀਂ ਹੈ, ਵਰਿੰਦਰ ਲੈ ਕੇ ਗਏ ਹੋਏ ਉਹਨਾਂ ਨੂੰ ਹੋਸਪਿਟਲ, ਉਹਨਾਂ ਦੇ ਬੈਕ ਪੇਨ ਬਹੁਤ ਹੋ ਰਹੀ ਸੀ। ਤੇ ਉਹਨਾਂ ਨੇ ਫੋਨ ਕੀਤਾ ਕਿ ਤੂੰ ਜਾ ਕੇ ਆ ਉਹਨਾਂ ਦੇ, ਕਿ ਜਾਣਾ ਜ਼ਰੂਰੀ ਆ। ਤੇ ਮੈਂ ਹੋ ਗਈ ਹੁਣ ਤਿਆਰ, ਤੇ ਫਿਰ ਹੁਣ ਵਰਿਆਮ ਤਿਆਰ ਹੋ ਰਿਹਾ ਤੇ ਚੱਲਦੇ ਹਾਂ। ਅਗਰ ਥੋੜ੍ਹਾ ਜਿਹਾ ਕੁਛ ਵੀ ਦਿਖਾਇਆ ਗਿਆ ਤੁਹਾਨੂੰ ਜ਼ਰੂਰ ਦਿਖਾਵਾਂਗੇ। ਗੁਰਦੁਆਰਾ ਸਾਹਿਬ ਮੈਂ ਜਾ ਰਹੀ ਹਾਂ, ਮਿਲਦੇ ਹਾਂ ਫਿਰ ਤੁਹਾਨੂੰ। ਤੇ ਸੂਟ ਮੈਂ ਅੱਜ ਇਹ ਵੇਅਰ ਕੀਤਾ ਹੋਇਆ, ਇਹ ਵਾਲਾ ਹੈ, ਇਹ ਪਿਓਰ ਦਾ ਸੂਟ। ਤੇ ਗਰਮੀ ਬਹੁਤ ਪੈਂਦੇ ਹੈ ਨਹੀਂ, ਹੈਵੀ ਸੂਟ ਤੇ ਪੈਂਦੇ ਨਹੀਂ ਬਿਲਕੁਲ। ਤੇ ਮੇਰਾ ਦਿਲ ਵੀ ਨਹੀਂ ਸੀ ਕਰ ਰਿਹਾ, ਕਿਉਂਕਿ ਗਰਮੀ ਦੇ ਵਿੱਚ ਮੈਨੂੰ ਜਿਹੜਾ ਤਿਆਰ ਹੋ ਕੇ ਜਾਣਾ ਨਾ, ਮੈਨੂੰ ਉਹ ਬਹੁਤ ਔਖਾ ਲੱਗਦਾ। ਤੇ ਫਿਰ ਜਾਣਾ ਪੈਣਾ। <laughs> ਚਲੋ ਮਿਲਦੇ ਆ ਫਿਰ। ਤੇ ਮੈਂ ਸੋਚ ਰਹੀ ਪਰਸ ਕਿਹੜਾ ਲੈ ਕੇ ਜਾਵਾਂ, ਤੇ ਪਰਸ ਇਹ ਵਾਲਾ ਅੱਜ ਮੈਂ ਪਹਿਲੇ ਦਿਨ ਲੈ ਰਹੀ ਹਾਂ ਪਰਸ। ਇਹ ਮੇਰੀ ਬੇਟੀ ਨੇ ਭੇਜਿਆ, ਆਲਡੋ ਦਾ ਪਰਸ ਹੈ, ਬਹੁਤ ਸੋਹਣਾ। ਤੇ ਇਹਨੂੰ ਹੁਣ ਚੱਕਦੇ ਆ, ਤੇ ਇਹਨੂੰ ਨਹੀਂ ਲੈਂਦੇ, ਇਹ ਚੱਕਦੇ ਆ। ਕੀ ਹਾਲ ਚਾਲ ਨੇ? ਠੀਕ ਹੈ, ਠੀਕ ਹੈ। ਤੇ ਮੈਂ ਕਿਹਾ ਚਲੋ, ਮੰਮੀ ਸਾਡੇ ਗਏ ਆ ਡਾਕਟਰ ਕੋਲ ਦਵਾਈ ਲੈਣ, ਹੁਣ ਆਂਟੀ ਨੂੰ ਅਸੀਂ ਘਰ ਛੱਡ ਕੇ ਜਾ ਰਹੀ ਹਾਂ। <laughs> ਅਸੀਂ ਆਂਟੀ ਨੂੰ ਘਰ ਛੱਡਣਾ।
ਨਮਸਤੇ।
ਹਾਂ, ਨਮਸਤੇ ਬੋਲ ਰਹੀ ਤੁਹਾਨੂੰ ਸਾਰਿਆਂ ਨੂੰ।
ਨਮਸਤੇ।
ਸਾਰਿਆਂ ਨੂੰ ਬੋਲ ਰਹੇ। ਤੇ ਆਂਟੀ ਰਹਿਣਗੇ ਹੁਣ ਘਰ। ਤੇ ਹੁਣ ਵਰਿਆਮ ਤਿਆਰ ਹੋ ਰਿਹਾ ਤੇ ਅਸੀਂ ਜਾਣਾ ਵਿਆਹ ਵਾਲਿਆਂ ਦੇ ਘਰ। ਤੇ ਫਿਰ ਮਿਲਦੇ ਹਾਂ ਜੇ ਮਤਲਬ ਜੋ ਤੁਹਾਡੇ ਕੋਲ ਦਿਖਾਇਆ ਜਾਏਗਾ। ਤੇ ਇਹ ਸਾਡੇ ਡੈਡੀ ਦੀ ਫੋਟੋ ਹੈ, ਤੇ ਇਹ ਮੈਂ ਤੁਹਾਨੂੰ ਫੋਟੋ ਦਿਖਾਉਂਦੀ ਹਾਂ। ਆਹ ਦੇਖੋ, ਬੇਟੀ ਛੋਟੇ ਹੁੰਦਿਆਂ ਦੀ ਫੋਟੋ, ਛੋਟੀ ਜਦੋਂ ਸੀ, ਧੁੰਦਲਾ ਦਿਖ ਰਿਹਾ। ਤੇ ਇਹ ਵਰਿੰਦਰ ਜੀ ਦੀ ਵਿਆਹ ਤੋਂ ਪਹਿਲਾਂ ਦੀ ਫੋਟੋ ਹੈ। ਆ ਗਏ, ਬਸ ਆਉਣ ਹੀ ਵਾਲੇ, ਮੰਮੀ ਹੋਣੀ ਮੈਸੇਜ ਆ ਰਹੇ। ਤੇ ਹੁਣ ਚੱਲਦੇ ਹਾਂ, ਚਲੋ ਜੇ ਦਿਖਾਇਆ ਗਿਆ ਤਾਂ ਦਿਖਾਵਾਂਗੇ ਜ਼ਰੂਰ।
ਹਾਂਜੀ ਫਰੈਂਡਸ, ਅਖੰਡ ਪਾਠ ਸਾਹਿਬ ਦਾ ਭੋਗ ਪੈਣ ਤੋਂ ਬਾਅਦ ਤੇ ਅਸੀਂ ਲੰਗਰ ਛਕਣ ਵਾਸਤੇ ਥੱਲੇ ਬੇਸਮੈਂਟ 'ਚ ਆ ਗਏ ਸੀਗੇ। ਤੇ ਇਹ ਗੁਰਦੁਆਰਾ ਸਾਹਿਬ ਦੀ ਬੇਸਮੈਂਟ ਦੇ ਨਾਲ ਹੀ ਹਾਲ ਬਣੇ ਹੋਏ ਆ, ਦੋ ਤਿੰਨ ਹਾਲ ਬਣੇ ਆ ਕਿ ਇੱਥੇ ਪ੍ਰੋਗਰਾਮ ਚੱਲਦੇ ਹੀ ਰਹਿੰਦੇ ਆ। ਤੇ ਇੱਥੇ ਇਹਨਾਂ ਨੇ ਲੰਗਰ ਦਾ ਪ੍ਰੋਗਰਾਮ ਇੱਥੇ ਥੱਲੇ ਕੀਤਾ ਸੀਗਾ। ਤੇ ਫਿਰ ਅਸੀਂ ਪ੍ਰਸ਼ਾਦਾ ਛਕਣ ਲੱਗ ਗਏ। ਤੇ ਇੱਥੇ ਇਹਨਾਂ ਨੇ ਰੋਟੀ ਇੱਕ ਲੱਗੀ ਹੋਈ ਸੀ, ਚਾਹ ਪਾਣੀ ਦਾ ਪ੍ਰੋਗਰਾਮ ਸੀ ਪਹਿਲਾਂ, ਪਰ ਅਸੀਂ ਚਾਹ ਪਾਣੀ ਨਹੀਂ ਸੀ ਪੀਤਾ ਕਿ ਅਸੀਂ ਸਿੱਧੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਚਲੇ ਗਏ। ਫਿਰ ਉੱਥੇ ਕੀਰਤਨ ਹੋ ਰਿਹਾ ਸੀ ਤਾਂ ਉੱਥੇ ਬੈਠ ਗਏ। ਤੇ ਇੱਥੇ ਫਿਰ ਅਸੀਂ ਪ੍ਰਸ਼ਾਦਾ ਛਕਿਆ ਤੇ ਨਾਲੇ ਸਾਰੇ ਆਪਣੇ ਗੁਆਂਢੀਆਂ ਨੂੰ, ਸਾਰਿਆਂ ਨੂੰ ਮਿਲੇ। ਤੇ ਰੋਟੀ ਖਾਣ ਤੋਂ ਬਾਅਦ ਅਸੀਂ ਫਿਰ ਆ ਗਏ ਸੀਗੇ ਵਾਪਸ। ਤੇ ਮੈਂ ਕਿਹਾ ਚਲੋ ਆਪਣੇ ਫਰੈਂਡਸ ਨੂੰ ਦਿਖਾ ਦਈਏ ਮੋਹਾਲੀ ਦਾ ਗੇੜੀ ਰੂਟ। ਤੇ ਸਾਰੀਆਂ ਬਹੁਤ ਸੋਹਣਾ ਲੱਗਦਾ ਹਰਿਆ ਹਰਿਆ ਹੈ ਨਾ। ਦੁਪਹਿਰ ਨੂੰ ਇਸ ਟਾਈਮ 2:30 ਵਜੇ ਦਾ ਟਾਈਮ ਹੋ ਗਿਆ ਸੀਗਾ, ਪਰ ਦਰਖਤ ਹੋਣ ਕਰਕੇ ਤੇ ਛਾਂ ਹੋਣ ਕਰਕੇ ਇੰਨਾ ਫਰਕ ਨਹੀਂ ਪੈਂਦਾ, ਨਹੀਂ ਤਾਂ ਬਾਹਰੋਂ ਆਓ ਤਾਂ ਬਹੁਤ ਗਰਮੀ ਜਿਹੀ ਲੱਗਦੀ ਹੈ। ਤੇ ਇੱਥੇ ਮੋਹਾਲੀ chandigarh 'ਚ ਇੱਕ ਇਹ ਬਹੁਤ ਸੁੱਖ ਹੈ ਕਿ ਇੱਥੇ ਪੌਦੇ ਬਹੁਤ ਲਾਏ ਆ, ਬਹੁਤ ਜ਼ਿਆਦਾ ਦਰਖਤ ਲੱਗੇ ਹੋਏ ਨੇ, ਤੁਹਾਨੂੰ ਹਰ ਪਾਸੇ ਗਰੀਨਰੀ ਹੀ ਮਿਲੇਗੀ। ਇੰਨਾ ਸਾਫ਼ ਸੁਥਰਾ ਸ਼ਹਿਰ ਹੈ ਨਾ, ਬਹੁਤ ਜ਼ਿਆਦਾ। ਤੇ ਸਾਰੇ ਹੀ ਮਤਲਬ ਸਾਰੇ ਧਿਆਨ ਰੱਖਦੇ ਨੇ ਆਪਣੇ ਆਪਣੇ, ਤੇ ਕੋਈ ਵੀ ਕੋਈ ਚੀਜ਼ ਨਹੀਂ ਸੁੱਟਦਾ, ਕੋਈ ਲਿਫਾਫਾ, ਕੋਈ ਬੋਟਲ ਵਗੈਰਾ ਕੋਈ ਨਹੀਂ ਇੱਦਾਂ ਸੁੱਟਦਾ। ਤੇ ਇੱਥੇ ਅਸੀਂ ਆਪਣੇ ਘਰ ਨੂੰ ਆ ਗਏ ਸੀਗੇ। ਤੇ ਮੈਂ ਕਿਹਾ ਚਲੋ ਇਹ ਵੀ ਥੋੜ੍ਹੀ ਜਿਹੀਆਂ ਕਲਿੱਪਾਂ ਵਿੱਚ ਮੈਂ ਐਡ ਕਰ ਲਈਆਂ ਸੀ। ਤੇ ਇੱਥੇ ਆ ਕੇ ਅੱਜ ਹਵਾ ਵੀ ਇੰਨੀ ਚੱਲ ਰਹੀ ਸੀ, ਤਾਂ ਫਿਰ ਵਰਿਆਮ ਨੇ ਥੋੜ੍ਹੀ ਜਿਹੀ ਕਲਿੱਪ ਲੈ ਲਈ, ਮੰਮਾ ਤੁਹਾਡੀ ਐਕਟਿਵਾ ਤੁਸੀਂ ਚਲਾਉਂਦੇ ਹੋ, ਤੇ ਇਹ ਵਾਲੀ ਲੈ ਲਈ ਸੀਗੀ। ਤੇ ਮੈਂ ਕਿਹਾ ਚਲੋ ਆਪਣੇ ਫਰੈਂਡਸ ਨਾਲ ਇਹ ਵੀ share ਕਰ ਦਿੰਦੇ ਹਾਂ। ਤੇ ਇਹ ਅਸੀਂ ਸ਼ਾਮ ਨੂੰ ਗਏ ਸੀਗੇ ਘੜੇ ਲੈਣ ਵਾਸਤੇ, ਤੇ ਘੜਿਆ ਜਿਹੜਾ ਪਸੰਦ ਜਿਹਾ ਨਹੀਂ ਆਇਆ। ਤੇ ਇਹ ਹੈਗੀ ਨੈਕਸਟ ਡੇ ਦੀ ਕਲਿੱਪਾਂ ਨੇ ਐਡ ਕੀਤੀਆਂ ਸੀ। ਤੇ ਇਹ ਸੱਤ ਫੇਸ ਦੀ ਮਾਰਕੀਟ ਹੈਗੀ। ਤੇ ਮੈਂ ਲੈਣਾ ਸੀ ਟਰਾਈਪੋਡ, ਤੇ ਮੈਂ ਟਰਾਈਪੋਡ ਲੈਣਾ ਸੀ ਤਾਂ ਨਾਲੇ ਅਸੀਂ ਪਾਣੀ ਦਾ ਬਿੱਲ ਵਗੈਰਾ ਭਰਨਾ ਸੀਗਾ। ਤੇ ਵਰਿੰਦਰ ਮੈਨੂੰ ਇੱਥੇ ਬੈਂਕ 'ਚ ਥੋੜ੍ਹਾ ਕੰਮ ਵੀ ਸੀਗਾ ਤੇ ਇੱਥੇ ਛੱਡ ਗਏ। ਤੇ ਮੈਂ ਥੋੜ੍ਹਾ ਆਧਾਰ ਕਾਰਡ ਲਿੰਕ ਵਗੈਰਾ ਕਰਾਉਣਾ ਸੀਗਾ, ਉਹ ਨਹੀਂ ਸੀ ਕਰਾਇਆ, ਉਹ ਕਰਾ ਰਹੀ ਸੀਗੀ। ਤੇ ਛੋਟੇ ਮੋਟੇ ਕੰਮ ਸੀ ਹੋਰ, ਥੋੜ੍ਹੀ ਗਰੋਸਰੀ ਲੈਣੀ ਸੀ ਉਹ ਲਈ, ਤੇ ਫਿਰ ਟਰਾਈਪੋਡ ਲੈਣਾ ਸੀਗਾ। ਤੇ ਇੱਧਰ ਅਸੀਂ ਮੈਂ ਦੁਕਾਨ ਵੱਲ ਨੂੰ ਆ ਗਈ। ਤੇ ਇੱਥੇ ਹਸਬੈਂਡ ਆ ਕੇ ਗੱਲ ਕਰ ਰਹੇ ਸੀ, ਟਰਾਈਪੋਡ ਤਾਂ ਦਿਖਾ ਰਹੇ ਸੀ ਲੇਕਿਨ ਟਰਾਈਪੋਡ ਪਸੰਦ ਨਹੀਂ ਆਇਆ, ਕਿਉਂਕਿ ਆਲਰੇਡੀ ਮੇਰੇ ਕੋਲ ਗਰੀਲਾ ਪੋਟ ਸੀ, ਉਹਦਾ ਟੁੱਟ ਗਈ ਟੰਗ, ਟੁੱਟ ਗਈ ਉਹਦੀ ਇੱਕ। ਤੇ ਇਹ ਛੋਟਾ ਜਿਹਾ ਦਿਖਾ ਰਿਹਾ ਸੀ ਪਰ ਇਹ ਹੈ ਨਹੀਂ ਸੀ, ਕਾਮਯਾਬ ਨਹੀਂ ਸੀ। ਤੇ ਮੈਂ ਫਿਰ ਉਹਨੂੰ ਕਹਿ ਰਹੀ ਸੀ, ਮੈਂ ਕਿਹਾ ਚਲੋ ਜੇ ਤੁਹਾਡੇ ਤੁਸੀਂ ਕਹਿੰਦੇ ਮੰਗਵਾ ਦਿੰਦੇ ਹੁਣੇ, ਮੈਂ ਕਿਹਾ ਤੁਹਾਡੇ ਕੋਲ ਆਉਣ ਦਾ ਕੀ ਫਾਇਦਾ ਜਦ ਮਿਲਣਾ ਨਹੀਂ। ਫਿਰ ਨਾਲ ਵਾਲੀ ਦੁਕਾਨ ਸੀ ਇੱਕ ਹੋਰ, ਤੇ ਇੱਥੋਂ ਹੀ ਮੈਂ ਫੋਨ ਵਗੈਰਾ ਲਿਆ ਸੀ, ਹਸਬੈਂਡ ਨੂੰ ਲੈ ਕੇ ਦਿੱਤਾ ਸੀ, ਗਿਫਟ ਕੀਤਾ ਸੀਗਾ, ਤੇ ਇੱਥੋਂ ਲਿਆ ਸੀਗਾ। ਤੇ ਮਤਲਬ ਇਹ ਵਾਕਬ 'ਚ ਹੋ ਗਏ ਨਾ ਬੰਦਾ ਆਪਣੇ ਆਪਣੇ ਸੈਕਟਰ 'ਚ ਦੁਕਾਨਾਂ ਜਿਹੜੀਆਂ ਹੁੰਦੀਆਂ, ਫਿਰ ਵਾਕਫੀ ਹੋ ਜਾਂਦੀ ਆ ਥੋੜ੍ਹੀ। ਅਤੇ ਤਾਂ ਕਰਕੇ ਫਿਰ ਅਸੀਂ ਇੱਥੋਂ ਹੀ ਆ ਕੇ ਚੀਜ਼, ਮਤਲਬ ਕੁਛ ਵੀ ਲੈਣਾ ਹੋਵੇ ਲੈ ਲਈਦਾ, ਜੋ ਵੀ ਫੋਨ ਦੇ ਰਿਲੇਟਡ, ਕਦੀ ਕੋਈ ਵੀ ਈਅਰਫੋਨ ਵਗੈਰਾ ਕੁਛ ਵੀ ਹੋਏ ਤਾਂ ਠੀਕ ਰੇਟ ਲਗਾ ਕੇ ਦੇ ਦਿੰਦੇ ਨੇ। ਅਤੇ ਰੇਟ ਤਾਂ ਤੁਹਾਨੂੰ ਪਤਾ ਹੀ, ਰੇਟ ਤਾਂ ਇੱਦਾਂ ਹੀ ਲੱਗਦੇ ਨੇ। ਇਹ ਤਾਂ ਬਸ ਇੱਕ ਮੂੰਹ ਮੁਲਾਜ਼ਾ ਜਿਹਾ ਹੁੰਦਾ, ਕੋਈ ਅੱਛੀ ਤਰ੍ਹਾਂ ਬੋਲ ਪੈਂਦਾ ਤਾਂ ਚਲੋ ਠੀਕ ਹੈ, ਹੈ ਨਾ। ਫਿਰ ਅਸੀਂ ਦੂਸਰੀ ਦੁਕਾਨ 'ਤੇ ਗਏ ਅਤੇ ਉੱਥੋਂ ਅਸੀਂ ਟਰਾਈਪੋਡ ਲੈ ਲਿਆ ਸੀਗਾ। ਟਰਾਈਪੋਡ ਲੈ ਕੇ ਫਿਰ ਅਸੀਂ ਚੱਲ ਪਏ ਕਿ ਚਲੋ ਚੱਲਦੇ ਹਾਂ। ਅਤੇ ਹਸਬੈਂਡ ਕਹਿੰਦੇ ਚਲੋ ਅੱਜ 70 ਸੈਕਟਰ ਸਾਈਡ ਨੂੰ ਨਾ, ਇੱਕ ਤਾਂ ਐਕਟਿਵਾ 'ਚ ਤੇਲ ਵੀ ਮੈਂ ਕੱਲ੍ਹ ਮੈਨੂੰ ਕਹਿੰਦੇ ਸੀ, ਕਹਿੰਦੇ ਤੁਸੀਂ ਤੇਲ ਪਵਾ ਲਈ, ਅਤੇ ਮੈਂ ਪਵਾਇਆ ਹੀ ਨਹੀਂ ਅਤੇ ਮੈਨੂੰ ਯਾਦ ਨਹੀਂ ਰਿਹਾ। ਅਤੇ ਮੈਨੂੰ ਇਹ ਹੁੰਦਾ <laughs> ਮੈਂ ਐਕਟਿਵਾ ਲੈ ਤਾਂ ਜਾਂਦੀ ਹੁੰਦੀ ਹਾਂ, ਧਿਆਨ ਨਹੀਂ ਰੱਖਦੀ ਕਿ ਤੇਲ ਹੈ ਕਿ ਨਹੀਂ। ਹਸਬੈਂਡ ਕਹਿੰਦੇ ਤੇਲ ਘੱਟ ਲੱਗ ਰਿਹਾ ਮੈਨੂੰ, ਅਤੇ ਚਲੋ ਉੱਧਰ ਸਾਡੇ ਆਂਦੇ 70 ਸੈਕਟਰ ਹੈਗਾ ਉੱਥੇ ਪੈਟਰੋਲ ਪੰਪ, ਉੱਧਰ ਨੂੰ ਚੱਲਦੇ ਹਾਂ, ਨਾਲੇ ਗੇੜੀ ਰੂਟ ਵੱਜੂਗਾ ਥੋੜ੍ਹਾ ਜਿਹਾ। ਅਤੇ ਇੱਦਾਂ ਹੀ ਅਸੀਂ ਨਾਲੇ ਘੁੰਮ ਫਰੀ ਸੀ ਇਸ ਟਾਈਮ 'ਤੇ ਅਤੇ ਧੁੱਪ ਸੀ, ਇਹ ਐਸੀ ਕੋਈ ਗੱਲ ਨਹੀਂ ਸੀ। ਟਾਈਮ ਇੱਥੇ 2:30 ਦਾ ਹੋਣਾ ਅਗਲੇ ਦਿਨ ਦਾ। ਅਤੇ ਮੈਂ ਇਹਨਾਂ ਨੂੰ ਕਹਿ ਰਹੀ ਚਲੋ ਚੱਲੀਏ, ਕਹਿੰਦੇ ਨਹੀਂ ਚਲੋ ਉੱਧਰ ਨੂੰ ਚੱਲਦੇ ਹੁਣ ਘਰੋਂ ਨਿਕਲੇ ਤਾਂ ਹੈਗੇ ਆ। ਅਤੇ ਇਹ ਮੈਂ ਚਲੋ ਤੁਹਾਨੂੰ ਦਿਖਾ ਦਈਏ ਥੋੜ੍ਹਾ ਜਿਹਾ ਮੋਹਾਲੀ ਦੀਆਂ ਕਿ ਇਹ ਸਾਡੇ ਜਿਸ ਏਰੀਏ 'ਚ ਅਸੀਂ ਰਹਿੰਦੇ ਹਾਂ, ਇੰਨਾ ਸਾਫ਼ ਸੁਥਰਾ ਸਾਰਾ। ਅਤੇ ਤੁਸੀਂ ਮੇਰੇ ਫਰੈਂਡਸ ਜਿੰਨੇ ਵੀ ਹੈਗੇ ਆ ਮੇਰੇ ਨਾਲ ਜੁੜੇ ਹੋਏ, ਤੁਸੀਂ ਵੀ ਦੇਖ ਲਓ। ਅਤੇ ਬਹੁਤ ਵਧੀਆ ਲੱਗਦਾ ਇੱਦਾਂ ਜਦੋਂ ਸ਼ਾਮ ਨੂੰ ਨਿਕਲੋ ਨਾ, ਜ਼ਿਆਦਾ ਵਧੀਆ ਲੱਗਦਾ, ਸਾਰਾ ਹਰਿਆ ਹਰਿਆ ਦਰੱਖਤ ਸੜਕਾਂ 'ਤੇ ਅਤੇ ਬਹੁਤ ਨਾ ਟਰੈਫਿਕ, ਆਪਣੇ ਆਪਣੇ ਰੂਲਸ ਸਾਰੇ, ਕੋਈ ਇੱਦਾਂ ਨਹੀਂ ਕਰਦਾ ਕਿ ਇੱਧਰੋਂ ਆ ਕੇ ਵੱਜ ਗਿਆ, ਉੱਧਰ ਵੱਜ ਗਿਆ। ਬਹੁਤ ਧਿਆਨ ਰੱਖਦੇ ਸਾਰੇ ਕਿ ਜੇ ਤੁਸੀਂ ਆ ਰਹੇ ਹੋ, ਹੈ ਨਾ, ਅਤੇ ਅੱਗੇ ਲੰਘਾਉਂਦੇ ਨੇ, ਅੱਗੇ ਨੂੰ ਰੁਕ ਜਾਂਦੇ ਨੇ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਅਤੇ ਇੱਧਰੋਂ ਹੁਣ ਅਸੀਂ 70 ਸੈਕਟਰ ਨੂੰ ਚਲੇ ਗਏ ਸੀਗੇ, ਦੇਖੋ। ਅਤੇ ਉੱਥੋਂ ਅਸੀਂ ਤੇਲ ਪਵਾ ਕੇ ਫਿਰ ਅਸੀਂ ਵਾਪਸ ਆਵਾਂਗੇ। ਅਤੇ ਫਿਰ ਅਸੀਂ ਪਾਰਕ 'ਚ ਉੱਧਰ ਚਲੇ ਗਏ ਸੀ। ਪਾਰਕ ਦੇ ਉੱਥੇ ਗੰਨਾ ਵਗੈਰਾ ਰਸ ਕੱਢਦਾ ਸੀ ਇੱਕ, ਅਤੇ ਉਹਦੇ ਕੋਲ ਫਿਰ ਰਸ ਪੀਤਾ ਗੰਨੇ ਦਾ। ਅਤੇ ਕਾਫੀ ਦਿਨਾਂ ਬਾਅਦ ਮਤਲਬ ਆਉਂਦੇ ਤਾਂ ਹੈਗੇ ਸਾਡੇ ਜਿਹੜੇ ਮਤਲਬ ਜਿਵੇਂ ਵੇਚਣ ਸਾਡੇ ਸਟਰੀਟ 'ਚ ਵੇਚਣ ਆਉਂਦੇ ਨੇ, ਅਤੇ ਪਰ ਉਹ ਛੋਟੇ ਛੋਟੇ ਗਲਾਸ ਉਹਨਾਂ ਕੋਲ ਹੁੰਦੇ, ਕੋਈ ਇੰਨੇ ਗੰਨੇ ਸੁੱਕੇ ਜਿਹੇ ਲੈ ਕੇ ਆਉਣਗੇ, ਹੈ ਨਾ। ਅਤੇ ਵਧੀਆ, ਪਰ ਇਹ ਵਾ ਕਿ ਉਹ ਗੱਲ ਤਾਂ ਨਹੀਂ ਬਣਦੀ ਜਿਹੜੀ ਪਿੰਡ ਦੀ ਗੱਲ ਹੈ, ਉਹ ਤਾਂ ਨਹੀਂ ਹੈਗੀ। ਚਲੋ ਟਾਈਮ ਪਾਸ ਆ, ਟਾਈਮ ਪਾਸ ਕਰ ਲੈਂਦੇ ਹਾਂ। ਅਤੇ ਗੰਨੇ ਦਾ ਰਸ ਤਾਂ ਉੱਥੇ ਹੀ ਹੁੰਦਾ ਨਾ, ਘਲਾੜੀ 'ਤੇ ਜਾ ਕੇ ਪੀਵੇ ਬੰਦਾ, ਹੈ ਨਾ, ਪਿੰਡ 'ਚ, ਉਹ ਤਾਂ ਯਾਦ ਰਹਿੰਦੀ ਹਮੇਸ਼ਾ ਹੀ। ਅਤੇ ਇਹ ਕੰਪਿਊਟਰ ਚੌਂਕ ਹੈਗਾ ਜੀ, 7 ਫੇਸ ਦਾ ਕੰਪਿਊਟਰ ਚੌਂਕ। ਇੱਥੋਂ ਅਸੀਂ 70 ਸੈਕਟਰ ਨੂੰ ਜਾਵਾਂਗੇ ਅਤੇ 70 ਸੈਕਟਰ ਜਾ ਕੇ ਅਤੇ ਫਿਰ ਤੁਹਾਨੂੰ ਦਿਖਾਉਂਦੇ ਪੈਟਰੋਲ ਪੰਪ, ਅਤੇ ਨਾਲ ਹੀ ਮੋਲ ਹੈਗਾ। ਅਤੇ ਕਿਸੇ ਦਿਨ ਮੋਲ 'ਚ ਵੀ ਤੁਹਾਨੂੰ ਘੁਮਾਵਾਂਗੇ, ਥੋੜ੍ਹੀ ਜਿੰਨਾ ਟਾਈਮ ਥੋੜ੍ਹਾ ਹੁੰਦਾ ਤਾਂ ਫਿਰ ਮੈਂ ਕਿਸੇ ਦਿਨ ਆਵਾਂਗੀ। ਅਤੇ ਫਿਰ ਅਸੀਂ ਇੱਧਰ ਨੂੰ ਕੁੰਬੜਾ ਚੌਂਕ ਵੱਲ ਨੂੰ ਜਾ ਕੇ ਅਤੇ ਥੋੜ੍ਹਾ ਜਿਹਾ ਉੱਧਰ ਵੀ ਤੁਹਾਨੂੰ ਮੈਂ ਕਿਹਾ ਚਲੋ ਦਿਖਾ ਦਿੰਦੇ ਨੇ। ਅਤੇ ਇੱਥੇ ਫਿਰ ਅਸੀਂ ਹੁਣ ਇਹ ਵਾਪਸੀ ਦਾ ਹੈਗਾ ਸਾਡਾ। ਅਤੇ ਪਾਰਕ ਬਹੁਤ ਬਣੇ ਹੋਏ ਨੇ, ਮਤਲਬ ਹਰ ਸੈਕਟਰ ਦੇ ਵਿੱਚ ਪਾਰਕ ਹੈਗੇ। ਜਿੱਦਾਂ ਵੀ ਜਾਓ ਨਾ, ਗਰੀਨਰੀ ਆ, ਘਰਾਂ ਦੇ ਸਾਹਮਣੇ ਪਾਰਕ ਬਹੁਤ ਬਹੁਤ ਖੁੱਲ੍ਹੇ ਬਣੇ, ਬੱਚਿਆਂ ਨੂੰ ਖੇਲਣ ਵਾਸਤੇ ਬਹੁਤ ਵਧੀਆ ਲੱਗਦਾ। ਤੇ ਮੈਂ ਕਿਹਾ ਚਲੋ ਆਪਣੇ ਫਰੈਂਡਸ ਨੂੰ ਇਹ ਦਿਖਾ ਦਿੰਦੇ, share ਕਰ ਦਿੰਦੇ ਹਾਂ ਕਿ ਤੁਸੀਂ ਵੀ ਦੇਖ ਲਓ, ਮੋਹਾਲੀ chandigarh ਦੀ ਗੇੜੀ ਮਾਰ ਲਓ ਮੇਰੇ ਨਾਲ। ਬਹੁਤ ਵਧੀਆ ਲੱਗਦਾ ਇੱਦਾਂ। ਅਤੇ ਇੱਧਰ ਜਾ ਕੇ ਹੁਣ 70 ਸੈਕਟਰ ਦੇ ਵਿੱਚੋਂ ਦੀ ਅਸੀਂ ਜਾ ਕੇ ਨਾ ਪੈਟਰੋਲ ਪੰਪ ਪਿੱਛੇ ਘਰਾਂ ਦੇ ਕੋਠੀਆਂ ਦੇ ਅੰਦਰ ਚਲੇ ਗਏ ਸੀਗੇ। ਅਤੇ ਇਹ ਪਿੱਛੇ ਬੈਕ ਸਾਈਡ ਹੈ, ਮੋਲ ਹੈ ਨਵਾਂ ਖੁੱਲ੍ਹਿਆ ਹੋਇਆ, ਅਤੇ ਇਸ ਮੋਲ 'ਚ ਤੁਹਾਨੂੰ ਲੈ ਕੇ ਜਾਵਾਂਗੇ। ਇਹ ਸਿੰਘ ਸ਼ਹੀਦਾਂ ਦੇ ਸਾਹਮਣੇ ਮੋਲ ਹੈ। ਅਤੇ ਇੱਥੇ ਮਿਲ ਗਏ ਸੀ ਮੈਨੂੰ ਇਹ ਫਰੈਂਡ ਮੇਰੇ, ਸਾਡੇ ਘਰਾਂ ਦੇ ਲਾਗੇ ਹੀ ਕੋਠੀ 'ਚ ਰਹਿ ਕੇ ਗਏ ਸੀ। ਅਤੇ ਇਹਨਾਂ ਦੇ ਵੀ ਬੇਟੀਆਂ ਜਿਹੜੀਆਂ ਮੇਰੀ ਬੇਟੀ ਦੇ ਨਾਲ ਖੇਲਦੀਆਂ ਹੁੰਦੀਆਂ ਸੀ ਛੋਟੀਆਂ ਹੁੰਦੀਆਂ, ਅਤੇ ਇਹਨਾਂ ਨੇ ਮੈਨੂੰ ਪਛਾਣ ਲਿਆ। ਇਹਨਾਂ ਨੇ ਕੱਪੜਾ ਮੂੰਹ 'ਤੇ ਬੱਧਾ ਹੋਇਆ ਸੀ, ਮੈਨੂੰ ਤਾਂ ਪਛਾਣ ਨਹੀਂ ਆਈ। ਇਹਨਾਂ ਨੇ ਮੈਨੂੰ ਬੁਲਾ ਲਿਆ, ਭੈਣ ਜੀ ਸਤਿ ਸ਼੍ਰੀ ਅਕਾਲ। ਮੈਂ ਕਿਹਾ ਸਤਿ ਸ਼੍ਰੀ ਅਕਾਲ। ਮੈਂ ਤਾਂ ਸਤਿ ਸ਼੍ਰੀ ਅਕਾਲ ਵੈਸੇ ਹੀ ਬੁਲਾ ਤੀ। ਅਤੇ ਫਿਰ ਮੈਨੂੰ ਕਹਿੰਦੇ ਨਹੀਂ ਤੁਸੀਂ ਮੈਨੂੰ ਪਛਾਣਿਆ ਨਹੀਂ। ਮੈਂ ਕਿਹਾ ਹਾਂ ਹਾਂ ਮੈਂ ਪਛਾਣ ਲਿਆ। ਜਦੋਂ ਉਹਨਾਂ ਨੇ ਮੂੰਹ 'ਤੇ ਕੱਪੜਾ ਲਾਇਆ ਨਾ, ਫਿਰ ਮੈਨੂੰ ਪਛਾਣ ਆਈ। ਮੈਂ ਕਿਹਾ ਓਹੋ, ਇਹਨਾਂ ਨੇ ਕੋਠੀ ਪਹਿਲਾਂ ਕਿਰਾਏ 'ਤੇ ਰਹਿੰਦੇ ਸੀਗੇ, ਹੁਣ ਇਹਨਾਂ ਨੇ 68 ਸੈਕਟਰ ਸਾਈਡ 'ਤੇ ਕੋਠੀ ਬਣਾ ਲਈ, ਆਪਣੀ ਮਕਾਨ ਲੈ ਲਿਆ। ਅਤੇ ਇੱਦਾਂ ਹੀ ਜਿਹੜਾ ਬੰਦਾ ਰਹਿ ਕੇ ਲਾਗੇ ਜਾਵੇ ਨਾ ਅਤੇ ਅੱਛੀ ਤਰ੍ਹਾਂ ਬੋਲ ਚਾਲ ਬੋਲੋ ਤਾਂ ਹੈ ਨਾ, ਅਗਲਾ ਬੁਲਾਉਂਦਾ ਹੈ। ਇਹੀ ਯਾਦਗਾਰ ਗੱਲਾਂ ਹੁੰਦੀਆਂ, ਜੇ ਕਿਸੇ ਨਾਲ ਤੁਸੀਂ ਅੱਛੀ ਤਰ੍ਹਾਂ ਗੱਲਬਾਤ ਕਰਦੇ ਹੋ ਹੈ ਨਾ, ਅਤੇ ਤੁਹਾਡਾ ਹਮੇਸ਼ਾ ਯਾਦ ਰਹਿੰਦੀ ਹੈ। ਇੱਕ ਚੰਗਿਆਈ ਹੀ ਬੰਦੇ ਦੀ ਯਾਦ ਰਹਿੰਦੀ ਆ, ਗੱਲਬਾਤ ਕਰਨ ਦਾ ਤਰੀਕਾ ਯਾਦ ਰਹਿੰਦਾ। ਜੇ ਤੁਸੀਂ ਕਿਸੇ ਲੋਕਾਂ ਦੇ ਮਜ਼ਾਕ ਉਡਾਉਣੇ ਹੈ ਨਾ, ਕਿਸੇ ਨਾਲ ਗੱਲ ਕਰਕੇ ਮਜ਼ਾਕ ਉਡਾਉਣੇ, ਅਤੇ ਉਹ ਗੱਲਾਂ ਅੱਛੀਆਂ ਨਹੀਂ ਹੁੰਦੀਆਂ ਹੈ ਨਾ, ਅਤੇ ਉਹ ਘਰ ਘਰਾਣੀ ਦੀਆਂ ਗੱਲਾਂ ਵੀ ਨਹੀਂ ਹੁੰਦੀਆਂ। ਅਤੇ ਚਲੋ ਮੈਂ ਵੈਸੇ ਹੀ ਹੁਣ ਤੁਹਾਡੇ ਨਾਲ ਗੱਲ ਕਰ ਰਹੀ ਹਾਂ। ਅਤੇ ਜੇ ਕਿਸੇ ਨਾਲ ਅੱਛੀ ਤਰ੍ਹਾਂ ਬੋਲੋ ਹੈ ਨਾ, ਬੋਲਬਾਣੀ ਹੀ ਯਾਦ ਰਹਿ ਜਾਂਦੀ ਬੰਦੇ ਨੂੰ। ਅਤੇ ਦੇਖੋ ਇੱਕ ਅੱਧੀਆਂ ਮਤਲਬ ਘੱਟੋ ਘੱਟ ਇਹ 15 ਸਾਲ ਪਹਿਲਾਂ ਦੇ ਸਾਡੇ ਏਰੀਏ 'ਚ ਰਹਿ ਕੇ ਗਏ ਨੇ, ਅਤੇ ਅੱਜ ਕਾਫੀ ਚਿਰ ਬਾਅਦ ਬੱਚੇ ਇਹਨਾਂ ਦੇ, ਸ਼ਾਇਦ ਬੇਟੀ ਵਿਆਹੀ ਵੀ ਗਈ ਹੋਣੀ ਆ, ਅਤੇ ਮਿਲੇ ਅਤੇ ਕਿੰਨਾ ਵਧੀਆ ਲੱਗਦਾ ਜਦੋਂ ਇੱਦਾਂ ਕੋਈ ਬੁਲਾਉਂਦਾ ਤਾਂ। ਅਤੇ ਇੱਧਰ ਸਕੂਲ ਹੈਗਾ ਜੀ, ਉਹ ਸਕੂਲ ਦੀਆਂ ਗੱਡੀਆਂ ਵਗੈਰਾ ਲੱਗੀਆਂ। ਅਤੇ ਹੁਣ ਵਾਪਸੀ ਅਸੀਂ ਘਰ ਨੂੰ ਜਾ ਰਹੇ ਹਾਂ ਇੱਧਰ। ਅਤੇ ਮੈਂ ਕਿਹਾ ਚਲੋ ਇਹ ਵੀ ਤੁਹਾਨੂੰ ਨਾਲ ਕਲਿੱਪਸ ਐਡ ਕਰ ਦਿੰਦੇ ਨੇ। ਅਗਰ ਤੁਹਾਨੂੰ ਥੋੜ੍ਹੀ ਜਿਹੀ ਵੀਡੀਓ ਮੇਰੀ ਚੰਗੀ ਲੱਗੀ, ਲਾਈਕ share ਜ਼ਰੂਰ ਕਰਿਆ ਕਰੋ। ਤੁਸੀਂ ਲਾਈਕ ਨਹੀਂ ਕਰਦੇ, ਪਲੀਜ਼ ਲਾਈਕ ਕਰਿਆ ਕਰੋ ਹੈ ਨਾ, ਅਤੇ ਸਕਿੱਪ ਨਾ ਕਰਿਆ ਕਰੋ ਪਲੀਜ਼। ਸਕਿੱਪ ਤੁਸੀਂ ਬਹੁਤ ਕਰ ਕਰ ਦੇਖਦੇ ਹੋ ਵੀਡੀਓ, ਪਲੀਜ਼ ਸਕਿੱਪ ਨਾ ਕਰਿਆ ਕਰੋ। ਅਤੇ ਇਹ ਹੈਗਾ ਜੀ 70 ਸੈਕਟਰ ਦਾ ਗੁਰਦੁਆਰਾ, ਇਸੇ ਲਾਈਨ 'ਤੇ ਆਈਵੀ ਹੋਸਪਿਟਲ ਹੈਗਾ ਹੈ ਅਤੇ ਨਾਲੇ ਪਾਰਕਾਂ ਨੇ। ਅਤੇ ਫਿਰ ਅਸੀਂ ਥੋੜ੍ਹਾ ਚਿਰ ਇਸ ਪਾਰਕ 'ਚ ਚੱਲ ਗਏ ਸੀ ਕਿ ਥੋੜ੍ਹਾ ਘੁੰਮ ਲਿਆ ਅਤੇ ਨਾਲੇ ਦੋ ਤਿੰਨ ਵੀਡੀਓ ਸ਼ੂਟ ਕਰ ਲਈਆਂ ਅਸੀਂ। ਮੈਂ ਕਿਹਾ ਚਲੋ ਆਏ ਆ ਇੱਥੇ ਨਾ 70 ਸੈਕਟਰ ਦਾ ਪਾਰਕ ਦੇ ਵਿੱਚ ਫੁਹਾਰਾ ਬਹੁਤ ਵੱਡਾ ਲੱਗਾ, ਮਿਊਜ਼ਿਕ ਵਾਲਾ ਫੁਹਾਰਾ ਹੈ। ਅਗਰ ਤੁਹਾਨੂੰ ਥੋੜ੍ਹੀ ਜਿਹੀ ਵੀਡੀਓ ਚੰਗੀ ਲੱਗੀ, ਲਾਈਕ share ਕਮੈਂਟ ਜ਼ਰੂਰ ਕਰਨਾ। Okay, bye bye, take care.